ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ malvika sood, ਮੋਗੇ ਦੀ ਧੀ। ਮੈਂ ਧੰਨਵਾਦ ਕਰਦੀ ਹਾਂ ਸਮੁੱਚੀ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਕਿ ਉਹਨਾਂ ਨੇ ਮੈਨੂੰ ਅਵਸਰ ਦਿੱਤਾ ਕਿ ਮੈਂ ਆਪਣੇ ਮੋਗੇ ਹਲਕੇ ਦੀ ਸੇਵਾ ਕਰ ਸਕਾਂ, ਔਰ ਜਿਹੜੇ ਮੇਰੇ ਮੋਗੇ ਵਾਸੀ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੂੰਗੀ ਕਿ ਹੁਣ ਟਾਈਮ ਆ ਗਿਆ ਕਿ ਆਪਾਂ ਮੋਗੇ ਦੀ ਡਿਵੈਲਪਮੈਂਟ ਕਰੀਏ, ਔਰ ਸਮਾਂ ਹੈ ਕਿ ਇਹ ਮੈਂ ਨਹੀਂ, ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਨਾਲ ਮੋਗੇ ਦੀ ਡਿਵੈਲਪਮੈਂਟ ਕਰਵਾਉਣੀ ਆਪਾਂ ਆਉਣ ਵਾਲੇ ਟਾਈਮ 'ਚ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਨੀ ਹੈ ਕਿ ਸਾਡੇ ਮੋਗੇ ਹਲਕੇ ਦੀ ਜੋ ਡਿਵੈਲਪਮੈਂਟ ਇੰਨੇ ਸਾਲਾਂ ਤੋਂ ਡਿਊ ਹੈ, ਉਹ ਮੈਂ ਜਲਦੀ ਤੋਂ ਜਲਦ ਪੂਰੀ ਕਰੂੰਗੀ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ malvika sood, ਮੋਗੇ ਦੀ ਧੀ। ਮੈਂ ਧੰਨਵਾਦ ਕਰਦੀ ਹਾਂ ਸਮੁੱਚੀ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਕਿ ਉਹਨਾਂ ਨੇ ਮੈਨੂੰ ਅਵਸਰ ਦਿੱਤਾ ਕਿ ਮੈਂ ਆਪਣੇ ਮੋਗੇ ਹਲਕੇ ਦੀ ਸੇਵਾ ਕਰ ਸਕਾਂ, ਔਰ ਜਿਹੜੇ ਮੇਰੇ ਮੋਗੇ ਵਾਸੀ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੂੰਗੀ ਕਿ ਹੁਣ ਟਾਈਮ ਆ ਗਿਆ ਕਿ ਆਪਾਂ ਮੋਗੇ ਦੀ ਡਿਵੈਲਪਮੈਂਟ ਕਰੀਏ, ਔਰ ਸਮਾਂ ਹੈ ਕਿ ਇਹ ਮੈਂ ਨਹੀਂ, ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਨਾਲ ਮੋਗੇ ਦੀ ਡਿਵੈਲਪਮੈਂਟ ਕਰਵਾਉਣੀ ਆਪਾਂ ਆਉਣ ਵਾਲੇ ਟਾਈਮ 'ਚ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਨੀ ਹੈ ਕਿ ਸਾਡੇ ਮੋਗੇ ਹਲਕੇ ਦੀ ਜੋ ਡਿਵੈਲਪਮੈਂਟ ਇੰਨੇ ਸਾਲਾਂ ਤੋਂ ਡਿਊ ਹੈ, ਉਹ ਮੈਂ ਜਲਦੀ ਤੋਂ ਜਲਦ ਪੂਰੀ ਕਰੂੰਗੀ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ malvika sood, ਮੋਗੇ ਦੀ ਧੀ। ਮੈਂ ਧੰਨਵਾਦ ਕਰਦੀ ਹਾਂ ਸਮੁੱਚੀ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਕਿ ਉਹਨਾਂ ਨੇ ਮੈਨੂੰ ਅਵਸਰ ਦਿੱਤਾ ਕਿ ਮੈਂ ਆਪਣੇ ਮੋਗੇ ਹਲਕੇ ਦੀ ਸੇਵਾ ਕਰ ਸਕਾਂ, ਔਰ ਜਿਹੜੇ ਮੇਰੇ ਮੋਗੇ ਵਾਸੀ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੂੰਗੀ ਕਿ ਹੁਣ ਟਾਈਮ ਆ ਗਿਆ ਕਿ ਆਪਾਂ ਮੋਗੇ ਦੀ ਡਿਵੈਲਪਮੈਂਟ ਕਰੀਏ, ਔਰ ਸਮਾਂ ਹੈ ਕਿ ਇਹ ਮੈਂ ਨਹੀਂ, ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਨਾਲ ਮੋਗੇ ਦੀ ਡਿਵੈਲਪਮੈਂਟ ਕਰਵਾਉਣੀ ਆਪਾਂ ਆਉਣ ਵਾਲੇ ਟਾਈਮ 'ਚ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਨੀ ਹੈ ਕਿ ਸਾਡੇ ਮੋਗੇ ਹਲਕੇ ਦੀ ਜੋ ਡਿਵੈਲਪਮੈਂਟ ਇੰਨੇ ਸਾਲਾਂ ਤੋਂ ਡਿਊ ਹੈ, ਉਹ ਮੈਂ ਜਲਦੀ ਤੋਂ ਜਲਦ ਪੂਰੀ ਕਰੂੰਗੀ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ।